ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਸਭਨਾਂ ਨੂੰ ਜੈ ਮਸੀਹ ਕੀ। ਔਰ ਮੈਂ ਔਰ ਪ੍ਰਭੂ ਦਾ ਦਾਸ ਔਰ ਮੇਰੀ ਇਹ ਸਾਰੀ ਟੀਮ, ਅਸੀਂ ਸਭ ਮਿਲ ਕੇ ਪ੍ਰਭੂ ਯਿਸੂ ਮਸੀਹ ਦੇ ਵਚਨ ਦੀ ਮੁਨਾਦੀ ਕਰਨ ਵਾਸਤੇ ਜਾ ਰਹੇ ਹਾਂ। ਔਰ ਵਿਜ਼ਿਟ ਵਾਸਤੇ ਅਸੀਂ ਮੋਗੇ ਤੋਂ ਬਾਘਾ ਪੁਰਾਣਾ, ਬਾਘੇ ਪੁਰਾਣੇ ਤੋਂ ਅੱਗੇ ਉਸ ਜਿਹੜੇ ਪਿੰਡ ਆ, ਉਹ ਪਿੰਡਾਂ ਵਿੱਚ ਅਸੀਂ ਪ੍ਰਭੂ ਯਿਸੂ ਮਸੀਹ ਦੇ ਵਚਨ ਦੀ ਮੁਨਾਦੀ ਕਰਨ ਦੇ ਲਈ ਜਾ ਰਹੇ ਹਾਂ। ਔਰ ਤੁਸੀਂ ਸਭ ਸਾਡੇ ਵਾਸਤੇ ਪ੍ਰਾਰਥਨਾ ਕਰਨੀ ਕਿ ਪ੍ਰਭੂ ਸਾਨੂੰ ਉਸ ਮਿਸ਼ਨ ਵਿੱਚ ਸਫਲ ਕਰੇ ਔਰ ਯਿਸੂ ਮਸੀਹ ਦੇ ਪ੍ਰਚਾਰ ਨੂੰ ਅਸੀਂ ਸੁਣਾਈਏ ਲੋਕਾਂ ਤੱਕ, ਤਾਂ ਕਿ ਪ੍ਰਭੂ ਯਿਸੂ ਮਸੀਹ ਦਾ ਵਚਨ ਦੁਨੀਆ ਦੇ ਹੱਦਾਂ ਕੋਨਿਆਂ ਬੰਨਿਆਂ ਤੱਕ ਪਹੁੰਚੇ ਤੇ ਬਹੁਤ ਸਾਰੇ ਲੋਕ ਯਿਸੂ ਮਸੀਹ ਦੇ ਕਿਰਪਾ ਦੇ ਅਨੁਸਾਰ ਬਚਾਏ ਜਾਣ। ਸਭਨਾਂ ਨੂੰ ਜੈ ਮਸੀਹ ਕੀ, ਖੁਦਾ ਤੁਹਾਨੂੰ ਬਰਕਤ। ਦੇ ਬਾਬ ਤੋਂ ਥੋੜਾ ਵਚਨ ਪੜ੍ਹ ਕੇ ਵੇਖਦੇ ਆਂ ਕਿ ਕੀ ਲਿਖਿਆ ਖੁਦਾ ਦੇ ਕਲਾਮ 'ਚ ਕਿ ਯਹੋਸ਼ੂਆ ਕਿਹੜਾ ਪਰਮੇਸ਼ਰ ਦਾ ਸੇਵਕ ਸੀ ਔਰ ਉਹਨੂੰ ਕਿਹੜੇ ਖੁਦਾ ਨੇ ਗਿਫਟ ਦਿੱਤੇ ਸੀ, ਕਿਹੜੇ ਇਨਾਮ ਦਿੱਤੇ ਸੀ ਔਰ ਕਿਹੜੇ ਤਰੀਕੇ ਨਾਲ ਪ੍ਰਭੂ ਯਿਸੂ ਮਸੀਹ ਦੀ ਉਹ ਕੀ ਕਰਦਾ ਸੀ, ਸੇਵਕਾਈ ਕਰਦਾ ਸੀ। ਪੜ੍ਹ ਕੇ ਵੇਖਾਂਗੇ ਥੋੜਾ ਯਹੋਸ਼ੂਆ ਦੀ ਕਿਤਾਬ ਦੇ ਵਿੱਚੋਂ।
ਯਹੋਵਾ ਦਾ ਦਾਸ ਮੂਸਾ ਦੇ ਮਰਨ ਤੋਂ ਪਿੱਛੋਂ ਐਉਂ ਹੋਇਆ ਕਿ ਯਹੋਵਾ ਨੇ ਮੂਸਾ ਦੇ ਸੇਵਕ ਨੂੰ ਨੂਨ ਦੇ ਪੁੱਤਰ ਯਹੋਸ਼ੂਆ ਨੂੰ ਆਖਿਆ ਕਿ ਮੇਰਾ ਦਾਸ ਮੂਸਾ ਮਰ ਗਿਆ ਹੈ।
ਇਹਦੇ ਵਿੱਚ ਲਿਖਿਆ, ਕਹਿੰਦਾ ਜਦੋਂ ਯਹੋਵਾ ਪਰਮੇਸ਼ਰ ਨੇ ਆਪਣੇ ਦਾਸ, ਜਦੋਂ ਉਹਦਾ ਦਾਸ ਦੁਨੀਆ ਛੱਡ ਕੇ ਚਲਾ ਗਿਆ ਸੀ ਔਰ ਉਹਦਾ ਇੱਕ ਹੋਰ ਦਾਸ ਸੀ ਯਹੋਸ਼ੂਆ ਨਾਮ ਦਾ, ਔਰ ਉਹਦੇ ਵਿੱਚ ਲਿਖਿਆ, ਕਹਿੰਦਾ ਦੇਖ ਮੇਰਾ ਦਾਸ ਮੂਸਾ ਜਿਹੜਾ ਮਰ ਚੁੱਕਾ ਆ, ਕਹਿੰਦਾ ਹੁਣ, ਕਹਿੰਦਾ ਮੈਂ ਨੂਨ ਦੇ ਪੁੱਤਰ ਯਹੋਸ਼ੂਆ ਨੂੰ ਇਹ ਗੱਲ ਕਹਿਣਾ ਆ ਕਿ ਹੁਣ ਤੂੰ ਉੱਠ ਤੇ ਤਗੜਾ ਹੋ। ਅੱਜ ਸਾਨੂੰ ਤਗੜਾ ਹੋਣ ਦੀ ਲੋੜ ਆ, ਉੱਠਣ ਦੀ ਲੋੜ ਆ। ਉਹ ਇਹ ਨਹੀਂ ਆ ਕਿ ਸਾਨੂੰ ਕਿਸੇ ਕਾਰਨ ਠੋਕਰ ਲੱਗ ਗਈ ਆ, ਸਾਡਾ ਕਿਸੇ ਕਰਕੇ ਕੋਈ ਲੜਾਈ ਝਗੜਾ ਹੋ ਗਿਆ ਹੈ ਕਿ ਅਸੀਂ ਪ੍ਰਭੂ ਦੀ ਸੇਵਕਾਈ ਤੋਂ ਅਲੱਗ ਹੋ ਜਾਈਏ। ਅਲੱਗ ਨਹੀਂ ਹੋਣਾ। ਇਹਦੇ ਵਿੱਚ ਦੇਖੋ ਕਿੰਨੀ ਵੱਡੀ ਗੱਲ ਆ। ਇੱਕ ਯਹੋਸ਼ੂਆ ਦਾ ਅਗੁਵਾ ਜਿਹੜਾ ਆ, ਉਹਦਾ ਜਿਹੜਾ ਦਾਸ ਆ, ਮੂਸਾ ਜਦੋਂ ਮਰ ਗਿਆ, ਉਹਦੇ ਨਾਲ ਚੱਲਣ ਵਾਲਾ ਜਿਹੜਾ ਯਹੋਸ਼ੂਆ ਸੀ, ਉਹਨੂੰ ਜਦੋਂ ਬੜਾ ਪਰੇਸ਼ਾਨ ਸੀ ਤੇ ਪਰਮੇਸ਼ਰ ਨੇ ਆਣ ਕੇ ਯਹੋਸ਼ੂਆ ਨੂੰ ਇੰਨੀ ਗੱਲ ਕਹੀ, ਕਹਿੰਦਾ, ਉੱਠ, ਕਹਿੰਦਾ, ਮੇਰਾ ਦਾਸ ਮੂਸਾ ਮਰ ਚੁੱਕਾ ਆ, ਕਹਿੰਦਾ, ਹੁਣ ਤੂੰ ਉੱਠ ਤੇ ਤਗੜਾ ਹੋ, ਔਰ ਤਗੜਾ ਹੋ ਕੇ ਸਿਰਫ ਹੌਸਲਾ ਰੱਖ। ਕਹਿੰਦਾ, ਜਿਹੜੇ ਸ਼ਹਿਰ ਵਿੱਚ, ਜਿਹੜੇ ਕੌਮ ਵਿੱਚ, ਜਿਹੜੇ ਮੁਲਕ ਵਿੱਚ ਤੂੰ ਜਾਵੇਂਗਾ, ਉਸ ਜ਼ਮੀਨ ਦੇ ਉੱਤੇ ਤੂੰ ਆਪਣੇ ਪੈਰਾਂ ਦੀ ਤਲੀ ਰੱਖੇਂਗਾ, ਉਹ ਜ਼ਮੀਨ ਮੈਂ ਤੈਨੂੰ ਦੇ ਦੇਵਾਂਗਾ। ਇਹ ਪਰਮੇਸ਼ਰ ਨੇ ਯਹੋਸ਼ੂਆ ਨਾਲ ਵਾਅਦਾ ਕੀਤਾ ਸੀ। ਕਹਿੰਦਾ, ਜਿੱਦਾਂ ਮੈਂ ਮੂਸਾ ਦੇ ਨਾਲ ਰਿਹਾ ਸੀ, ਜਿੱਦਾਂ ਮੈਂ ਮੂਸਾ ਦੇ ਨਾਲ, ਪਰਮੇਸ਼ਰ ਕਹਿੰਦਾ, ਜਿੱਦਾਂ ਮੈਂ ਮੂਸਾ ਦੇ ਨਾਲ ਰਿਹਾ, ਓਦਾਂ ਮੈਂ ਤੇਰੇ ਨਾਲ ਰਵਾਂਗਾ। ਔਰ ਮੇਰੇ ਭੈਣ ਭਰਾਵੋ, ਉਸ ਜਗ੍ਹਾ ਤੇ ਯਹੋਸ਼ੂਆ ਨੂੰ ਪਰਮੇਸ਼ਰ ਨੇ ਇੱਕ ਇਸਤੇਮਾਲ ਕੀਤਾ, ਉਹਨੂੰ ਬਹੁਤ ਸਾਰੀ ਬਰਕਤ ਦਿੱਤੀ। ਜਿਹੜੀ ਯਰੀਹੋ ਦੀ ਦੀਵਾਰ ਆ, ਯਰੀਹੋ ਦੀ ਦੀਵਾਰ ਇੰਨੀ ਵੱਡੀ ਦੀਵਾਰ ਸੀ ਕਿ ਉਹਦੇ ਉੱਤੇ ਦੋ ਦੋ ਰੱਥ ਇਕੱਠੇ ਚੱਲਦੇ ਹੁੰਦੇ ਸੀ। ਯਹੋਸ਼ੂਆ ਨੂੰ ਪਰਮੇਸ਼ਰ ਨੇ ਸੰਦੇਸ਼ ਦਿੱਤਾ, ਕਹਿੰਦਾ, ਉੱਠ ਔਰ ਮੇਰੇ ਨਾਲ ਚੱਲ, ਮੈਂ ਤੇਰੇ ਨਾਲ ਆ। ਅੱਜ ਕਈ ਵਾਰ ਭੈਣ ਭਰਾਵੋ, ਸਾਡੇ ਅੱਗੇ ਕੋਈ ਮੁਸੀਬਤ ਆ ਜਾਂਦੀ ਆ, ਕੋਈ ਪਰੇਸ਼ਾਨੀ ਆ ਜਾਂਦੀ, ਕੋਈ ਬਿਮਾਰੀ ਆ ਜਾਂਦੀ ਆ, ਅਸੀਂ ਆਪਣਾ ਹੌਸਲਾ ਤੋੜ ਕੇ ਬਹਿ ਜਾਂਦੇ ਆ। ਪਰ ਇਸ ਜਗ੍ਹਾ ਤੇ ਮੂਸਾ ਦੇ ਬਾਰੇ ਯੀਸ਼ੂ ਮਸੀਹ ਨੇ, ਪਰਮੇਸ਼ਰ ਨੇ ਕਿਹਾ, ਕਹਿੰਦਾ, ਮੇਰਾ ਦਾਸ ਮੂਸਾ ਮਰ ਚੁੱਕਾ ਆ, ਪਰ ਕਹਿੰਦਾ, ਯਹੋਸ਼ੂਆ, ਤੂੰ ਉੱਠ ਤੇ ਤਗੜਾ ਹੋ ਤੇ ਹੌਸਲਾ ਰੱਖ ਤੇ ਤੂੰ ਚੱਲ, ਮੈਂ ਤੇਰੇ ਅੰਗ ਸੰਗ ਰਵਾਂਗਾ। ਅੱਜ ਮੇਰੇ ਭੈਣ ਭਰਾਵੋ, ਤੁਹਾਡੇ ਵਿੱਚੋਂ ਕੋਈ ਵੀ ਜਨ ਆ, ਕੋਈ ਵੀ ਇਨਸਾਨ ਆ, ਉਹ ਕਿਸੇ ਬਾਰੇ ਨਹੀਂ। ਦੇਖੋ, ਹੁਣ ਤੁਸੀਂ ਸੋਚੋਗੇ, ਅਸੀਂ ਆਹ ਕੱਪੜਾ ਲੀੜਾ ਪਾ ਕੇ ਤੁਹਾਡੇ ਵਿੱਚ ਪ੍ਰਚਾਰ ਕਰਨ ਡਏ ਆਂ, ਵਚਨ ਲੈ ਕੇ ਪ੍ਰਚਾਰ ਕਰਨ ਡਏ ਆਂ। ਪਰਮੇਸ਼ਰ ਤੁਹਾਡੇ ਵਿੱਚੋਂ ਵੀ ਕਿਸੇ ਨੂੰ ਖੜਾ ਕਰ ਸਕਦਾ ਹੈ। ਤੁਹਾਡੇ ਵਿੱਚੋਂ ਵੀ ਕਿਸੇ ਨੂੰ ਖੜਾ ਕਰ ਸਕਦਾ, ਇਹ ਭਾਈ ਨੂੰ ਖੜਾ ਕਰ ਸਕਦਾ, ਇਹਨੂੰ, ਤੁਹਾਨੂੰ ਭੈਣਾਂ ਨੂੰ ਖੜਾ ਕਰ ਸਕਦਾ, ਕਿਉਂਕਿ ਯੀਸ਼ੂ ਮਸੀਹ।